ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਜਿਵੇਂ ਤੁਸੀਂ ਦੇਖਿਆ ਹੈ ਕਿ ਵਕੀਲ ਨੇ ਉਹਨਾਂ ਨੂੰ ਹੀ ਬੇਵਕੂਫ ਬਣਾ ਦਿੱਤਾ ਤੇ ਜਦ ਮਿੰਦੋ ਤੇ ਉਸਦੀ ਮੰਮੀ ਉੱਪਰ ਹੀ ਆ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਸੋ ਆਪਾਂ ਤਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਸਨੀ ਤੇ ਰੰਜਨਾ ਤੇ ਮਨਪ੍ਰੀਤ ਤੇ ਗੁਰਚਰਨ ਆਪਣੇ ਆਪ ਨੂੰ ਬਹੁਤ ਚਲਾਕ ਸਮਝ ਰਹੇ ਸੀ। ਉਹ ਸੋਚ ਰਹੇ ਸੀ ਕਿ ਆਪਾਂ ਵਕੀਲ ਨੂੰ ਖਰੀਦ ਲੈਂਦੇ ਹਾਂ, ਪਰ ਉਹ ਵਕੀਲ ਬਹੁਤ ਇਮਾਨਦਾਰ ਆ, ਕਿਉਂਕਿ ਉਸਦੇ ਮਿੰਦੋ ਦੇ ਡੈਡੀ ਨੂੰ ਉਸ ਉੱਤੇ ਬਹੁਤ ਯਕੀਨ ਸੀ ਤੇ ਇਸ ਕਰਕੇ ਹੀ ਮਿੰਦੋ ਦੇ ਡੈਡੀ ਨੇ ਇਹ ਕਿਹਾ ਸੀ ਕਿ ਸਾਰੀਆਂ ਚਿੱਠੀਆਂ ਉਹ ਵਕੀਲ ਕਰਨ ਹੀ ਪੜ੍ਹੇਗਾ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਇਹ ਕਿੱਦਾਂ ਦਾ ਵਕੀਲ ਆ ਤੇ ਕਿੰਨਾ ਇਮਾਨਦਾਰ ਆ। ਸੋ ਇਸੇ ਕਰਕੇ ਹੀ ਇਹ ਸਾਰੀਆਂ ਚਿੱਠੀਆਂ ਉਸ ਨੂੰ ਦੇ ਕੇ ਜਾਂਦਾ ਹੈ ਤੇ ਉਹ ਸੋਚਦੇ ਆ ਕਿ ਚਲੋ ਇਸ ਨੂੰ ਪੈਸਿਆਂ ਦੀ ਆਫਰ ਕਰਕੇ ਖਰੀਦ ਲੈਂਦੇ ਆ, ਪਰ ਉਹ ਅੱਗੋਂ ਇਹਨਾਂ ਨੂੰ ਇਸ ਤਰੀਕੇ ਨਾਲ ਬੇਵਕੂਫ ਬਣਾਉਂਦਾ ਹੈ ਤੇ ਉਹ ਬਣ ਵੀ ਜਾਂਦੇ ਆ। ਸੋ ਪਹਿਲਾਂ ਤਾਂ ਗੁਰਚਰਨ ਤੇ ਮਨਪ੍ਰੀਤ ਨੂੰ ਰੰਜਨਾ ਤੇ ਸਨੀ ਦੇ ਉੱਤੇ ਗੁੱਸਾ ਹੁੰਦਾ ਹੈ, ਕਿਉਂਕਿ ਇਹਨਾਂ ਨੇ ਕੜਾ ਤੇ ਛਾਪ ਆਪ ਲਗਾਏ ਹੁੰਦੇ ਆ ਤੇ ਆਪਣੇ ਆਪ ਨੂੰ ਚਲਾਕ ਸਮਝ ਰਹੇ ਹੁੰਦੇ ਆ, ਪਰ ਮਨਪ੍ਰੀਤ ਵੀ ਬਹੁਤ ਜ਼ਿਆਦਾ ਚਲਾਕ ਹੈ। ਉਹ ਸਾਰੀਆਂ ਚਲਾਕੀਆਂ ਸਮਝ ਲੈਂਦੀ ਆ ਰੰਜਨਾ ਦੀਆਂ ਤੇ ਅੱਗੋਂ ਇਹ ਵੀ ਕਹਿੰਦੀ ਆ ਕਿ 5 ਲੱਖ ਦਾ ਇੰਤਜ਼ਾਮ ਵੀ ਤੁਸੀਂ ਕਰਨਾ। ਸੋ ਉਹ 5 ਲੱਖ ਵੀ ਉਹਨਾਂ ਦੇ ਕੋਲੋਂ ਦਵਾ ਦਿੰਦੀ ਆ ਤੇ ਉਹ 5 ਲੱਖ ਵੀ ਦੇ ਲੈਂਦੇ ਆ ਤੇ ਚਿੱਠੀਆਂ ਵੀ ਨਹੀਂ ਮਿਲਦੀਆਂ, ਕਿਉਂਕਿ ਜਿਵੇਂ ਉਹ ਕਰਦੇ ਉਹਨਾਂ ਦੇ ਨਾਲ ਉੱਦਾਂ ਹੀ ਹੁੰਦਾ ਹੈ। ਸੋ ਜਿਵੇਂ ਠੱਗੀਆਂ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਆਪਣੇ ਆਪ ਨਾਲ ਹੀ ਠੱਗੀ ਖਾ ਕੇ ਬੈਠ ਗਏ ਤੇ ਵਕੀਲ ਨੇ ਉਹ 5 ਲੱਖ ਰੁਪਈਆ ਵੀ ਲੈ ਲਿਆ ਤੇ ਚਿੱਠੀਆਂ ਵੀ ਉਹਨਾਂ ਨੂੰ ਨਹੀਂ ਦਿੱਤੀਆਂ। ਜਦ ਮਿੰਦੋ ਤੇ ਉਸਦੀ ਮੰਮੀ ਆਉਂਦੀਆਂ ਨੇ ਤਾਂ ਉਹ ਵੇਖ ਕੇ ਹੈਰਾਨ ਹੋ ਜਾਂਦੀਆਂ ਨੇ ਕਿ ਇਹ ਕਿੱਥੋਂ ਤੱਕ ਡਿੱਗ ਚੁੱਕੇ ਨੇ ਤੇ ਇਹਨਾਂ ਨੇ ਆਪਣਾ ਸਾਰਾ ਦੀਨ ਇਮਾਨ ਵੇਚ ਦਿੱਤਾ ਹੈ ਤੇ ਉਹ ਬਹੁਤ ਜ਼ਿਆਦਾ ਉਹਨਾਂ ਦੀ ਇਨਸਲਟ ਵੀ ਕਰਦੀਆਂ ਨੇ ਤੇ ਇਹ ਵੀ ਕਹਿੰਦੀਆਂ ਨੇ ਕਿ ਪਹਿਲਾਂ ਤਾਂ ਤੁਹਾਨੂੰ ਚਿੱਠੀਆਂ ਪੜ੍ਹ ਕੇ ਦਫਨਾ ਦੇਣੀਆਂ ਸੀ, ਪਰ ਹੁਣ ਇਹ ਕੋਈ ਵੀ ਚਿੱਠੀ ਨਹੀਂ ਪੜ੍ਹੀ ਜਾਵੇਗੀ ਤੇ ਸਿੱਧੀ 12 ਨੰਬਰ ਵਾਲੀ ਚਿੱਠੀ ਹੀ ਖੋਲ੍ਹੀ ਜਾਏਗੀ, ਜਿਸ ਵਿੱਚ ਫੈਸਲਾ ਸੁਣਾਇਆ ਗਿਆ ਹੋਵੇਗਾ। ਜੇ ਤੁਸੀਂ ਸ਼ਰਤਾਂ ਮੰਨ ਕੇ ਉੱਥੋਂ ਤੱਕ ਪਹੁੰਚਦੇ ਤਾਂ ਸਾਡੀਆਂ ਸ਼ਰਤਾਂ ਦੇ ਨਾਲ ਨਾਲ ਤੁਹਾਨੂੰ ਸਾਰੀ ਪ੍ਰਾਪਰਟੀ ਵੀ ਮਿਲ ਜਾਣੀ ਸੀ, ਪਰ ਤੁਸੀਂ ਤਾਂ ਕੋਈ ਵੀ ਹੱਦ ਨਹੀਂ ਛੱਡੀ, ਸਾਰੀਆਂ ਹੱਦਾਂ ਪਾਰ ਕਰ ਛੱਡੀਆਂ ਨੇ। ਇਹ ਗੱਲ ਸੁਣ ਕੇ ਉਹ ਡਰ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਪ੍ਰਾਪਰਟੀ ਵੀ ਨਹੀਂ ਮਿਲਣੀ ਜੇਕਰ ਆਪਾਂ ਇਹਨਾਂ ਦੀਆਂ ਸ਼ਰਤਾਂ ਨਾ ਮੰਨੀਆਂ। ਉਹ ਮਿੰਦੋ ਤੇ ਉਸਦੀ ਮੰਮੀ ਦੇ ਕੋਲੋਂ ਮਾਫੀਆਂ ਮੰਗਣ ਲੱਗ ਜਾਂਦੇ ਨੇ ਤੇ ਇਹ ਕਹਿੰਦੇ ਆ ਕਿ ਤੀਜੀ ਚਿੱਠੀ ਪੜ੍ਹ ਦਿਓ, ਜਿਹੜੀ ਵੀ ਸ਼ਰਤ ਹੋਏਗੀ ਆਪਾਂ ਪੂਰੀ ਕਰ ਦੇਵਾਂਗੇ। ਤੇ ਉਹ ਅੱਗੋਂ ਕਹਿੰਦੇ ਆ ਕਿ ਜਿਹੜੀ ਸ਼ਰਤ ਤੁਹਾਨੂੰ ਪੂਰੀ ਕਰਨ ਲਈ ਕਿਹਾ ਗਿਆ ਹੈ ਕਿ ਭੂਆ ਫੁੱਫੜ ਤੋਂ ਮਾਫੀ ਮੰਗਣੀ ਤੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ, ਉਹ ਤਾਂ ਤੁਹਾਡੇ ਕੋਲੋਂ ਪੂਰੀ ਨਹੀਂ ਹੋਈ। ਤੇ ਅੱਗੋਂ ਸਨੀ ਕਹਿੰਦਾ ਹੈ ਕਿ ਅਸੀਂ ਬਹੁਤ ਮਾਫੀਆਂ ਮੰਗੀਆਂ ਸੀ ਪਰ ਉਹ ਨਹੀਂ ਮੰਨਦੇ। ਤੇ ਮਿੰਦੋ ਨੇ ਇਹ ਕਿਹਾ ਕਿ ਤੁਹਾਨੂੰ ਉਹਨਾਂ ਨੂੰ ਮਨਾਉਣਾ ਹੀ ਪੈਣਾ, ਭਾਵੇਂ ਉਹਨਾਂ ਦੇ ਪੈਰੀਂ ਪੈ ਕੇ ਮਨਾ ਕੇ ਆਓ। ਇਹ ਸਾਰੀਆਂ ਗੱਲਾਂ ਸੁਣ ਕੇ ਉਹਨਾਂ ਦੇ ਰੰਗ ਉੱਡ ਜਾਂਦੇ ਨੇ ਤੇ ਸੋਚਦੇ ਨੇ ਕਿ ਸਾਡੇ ਉੱਤੇ ਤਾਂ ਹੁਣ ਵੱਡੀ ਬਿਪਤਾ ਹੀ ਖੜ੍ਹੀ ਹੋ ਗਈ।
ਉਧਰ ਅਮਰ ਆਪਣੀ ਦਾਦੀ ਨੂੰ ਇਹ ਕਹਿੰਦਾ ਹੈ ਕਿ ਮੈਨੂੰ ਵੀ ਪੂਰੀ ਇੱਜ਼ਤ ਚਾਹੀਦੀ ਹੈ ਤੇ ਪੂਰਾ ਹੱਕ ਚਾਹੀਦਾ ਹੈ, ਕਿਉਂਕਿ ਮੈਨੂੰ ਹਮੇਸ਼ਾ ਛੋਟਾ ਸਮਝ ਕੇ ਕੋਈ ਇੱਜ਼ਤ ਮਾਣ ਨਹੀਂ ਮਿਲਦਾ ਤੇ ਮੇਰਾ ਭਰਾ ਹੀ ਸਾਰਾ ਕੁਝ ਹੜੱਪ ਰਿਹਾ ਹੈ। ਤੇ ਉਹਦੀ ਦਾਦੀ ਕਹਿੰਦੀ ਹੈ ਕਿ ਤੈਨੂੰ ਸਾਰਾ ਕੁਝ ਮਿਲੇਗਾ, ਤੂੰ ਮੇਰੇ ਆਖੇ ਲੱਗ। ਤੇ ਉਹ ਉਸਦੇ ਵੱਡੇ ਭਰਾ ਰਾਜੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਅੱਗੋਂ ਸਮਝਣ ਦੀ ਬਜਾਏ ਇਹ ਕਹਿੰਦਾ ਕਿ ਮੇਰਾ ਹਿੱਸਾ ਦੇ ਦਿਓ, ਮੈਂ ਘਰ ਛੱਡ ਕੇ ਚਲਾ ਜਾਂਦਾ ਹੈ। ਤੇ ਉਸਦੀ ਘਰ ਵਾਲੀ ਪੰਮੋ ਬਹੁਤ ਖੁਸ਼ ਹੁੰਦੀ ਆ। ਸੋ ਹੁਣ ਦੇਖਦੇ ਆ ਕਿ ਅਮਰ ਤੇ ਦੀਪ ਕੀ ਫੈਸਲਾ ਲੈਂਦੇ ਆ ਤੇ ਦਾਦੀ ਇਹਨਾਂ ਦੇ ਹੱਕ ਦੀ ਗੱਲ ਕਰਦੀ ਜਾਂ ਨਹੀਂ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।